ਰੋਜ਼ ਦੀ ਤਰ੍ਹਾਂ ਦਾ ਦਿਨ ਸੀ। Delhi 'ਚ ਰਹਿੰਦੇ ਸੀ ਦਵਿੰਦਰ ਮੋਹਨ ਸ਼ਰਮਾ। ਉਹਨਾਂ ਦੀ ਨਿੱਕੀ ਧੀ ਸੀ ਪ੍ਰਿਯੰਕਾ ਸ਼ਰਮਾ। ਦੁਪਹਿਰ ਵੇਲੇ ਪ੍ਰਿਯੰਕਾ ਦੇ ਢਿੱਡ 'ਚ ਇੱਕਦਮ ਕਾਫੀ ਪੀੜ ਹੋਣ ਲੱਗੀ। ਉਸ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਪੁੱਛੋ ਨਾ। ਉਸਨੇ ਆਪਣੀ ਮਾਂ ਅਨੀਤਾ ਸ਼ਰਮਾ ਨੂੰ ਦੱਸਿਆ ਕਿ ਮੰਮੀ, ਮੇਰੇ ਹੱਥ ਪੈਰ ਜਮਾ ਸੁੰਨ ਪੈਂਦੇ ਜਾ ਰਹੇ ਨੇ। ਉਸ ਨੂੰ ਵੇਖ ਕੇ ਮਾਪਿਓ ਪਰੇਸ਼ਾਨ ਹੋ ਗਏ। ਆਖਰ ਅਜਿਹਾ ਹੋਇਆ ਕੀ ਹੈ ਕਿ ਧੀ ਇੰਨੀ ਜ਼ਿਆਦਾ ਤੜਫ ਰਹੀ ਹੈ? ਪ੍ਰਿਯੰਕਾ ਦੇ ਪਿਤਾ ਦਵਿੰਦਰ ਸ਼ਰਮਾ ਨੇ ਧੀ ਨੂੰ Delhi ਦੇ ਮੋਤੀ ਨਗਰ ਦੇ ਅਪੋਲੋ ਹਸਪੀਟਲ 'ਚ ਐਡਮਿਟ ਕਰਾ ਦਿੱਤਾ। ਚੌਵੀ ਘੰਟੇ ਹੋ ਗਏ ਸਨ, ਪਰ ਦਰਦ ਘਟਣ ਦੀ ਜਗ੍ਹਾ ਹੋਰ ਜ਼ਿਆਦਾ ਵੱਧ ਗਈ ਸੀ। ਦਰਦ ਜਦੋਂ ਬਰਦਾਸ਼ਤ ਤੋਂ ਬਾਹਰ ਹੋ ਗਿਆ ਤਾਂ ਪ੍ਰਿਯੰਕਾ ਨੂੰ ਦੋ ਦਿਨ ਬਾਅਦ ਤਿੰਨ ਫਰਵਰੀ ਦੋ ਹਜ਼ਾਰ ਇੱਕੀ ਨੂੰ B L K ਦੇ Max super speciality hospital admit ਕਰਵਾ ਦਿੱਤਾ ਗਿਆ। ਹੁਣ ਇੱਥੇ ਵੀ ਸਾਰੇ ਟੈਸਟ ਕੀਤੇ ਗਏ, ਪਰ ਰਿਪੋਰਟ ਸਭ ਨਾਰਮਲ ਆ ਰਹੀਆਂ ਸਨ। ਡਾਕਟਰਸ ਨੂੰ ਇੰਨੀ ਤਕਲੀਫ ਦਾ ਕਾਰਨ ਸਮਝ ਨਹੀਂ ਆ ਰਿਹਾ ਸੀ। ਇੰਨਾ ਵੱਡਾ ਹਸਪੀਟਲ ਹੋਵੇ ਪਰ ਬਿਮਾਰੀ ਕੋਈ ਡਾਇਗਨੋਜ਼ ਨਾ ਹੋਵੇ, ਇਹ ਵੱਡੀ ਗੱਲ ਸੀ। ਇਸ ਦਰਮਿਆਨ ਪ੍ਰਿਯੰਕਾ ਇੱਕ ਇੱਕ ਮਿੰਟ ਦਰਦ ਨਾਲ ਤੜਫ ਰਹੀ ਸੀ। ਉਸ ਵਾਸਤੇ ਹੋਰ ਬਰਦਾਸ਼ਤ ਕਰਨਾ ਬਹੁਤ ਔਖਾ ਹੋ ਰਿਹਾ ਸੀ। ਹੁਣ ਹੋਇਆ ਇਹ ਕਿ ਪ੍ਰਿਯੰਕਾ ਦੇ ਵਾਲ ਝੜਨੇ ਸ਼ੁਰੂ ਹੋ ਗਏ, ਹੱਥ ਪੈਰ ਵੀ ਜਿਵੇਂ ਆਕੜੇ ਜਾ ਰਹੇ ਸਨ। ਪ੍ਰਿਯੰਕਾ Delhi ਆਪਣੀ ਫੈਮਿਲੀ ਕੋਲ ਨਹੀਂ ਰਹਿੰਦੀ ਸੀ, ਮਤਲਬ ਉਹ ਲੰਡਨ ਦੇ ਬੇਸ ਬਿਜ਼ਨਸ ਸਕੂਲ ਤੋਂ ਆਪਣੀ ਐਜੂਕੇਸ਼ਨ ਲੈ ਰਹੀ ਸੀ। ਉਹ ਤਾਂ ਟੱਬਰ ਨੂੰ ਮਿਲਣ Delhi ਆਈ ਹੋਈ ਸੀ। ਦਿਨ ਬੀਤ ਰਹੇ ਸਨ ਪਰ ਪ੍ਰੋਬਲਮ ਵੱਧ ਰਹੀ ਸੀ ਤੇ ਬਿਮਾਰੀ ਪਕੜ 'ਚ ਨਹੀਂ ਸੀ ਆ ਰਹੀ। ਬਾਰਾਂ ਦਿਨ ਬਾਅਦ ਪੰਦਰਾਂ ਫਰਵਰੀ ਦੋ ਹਜ਼ਾਰ ਇੱਕੀ ਨੂੰ ਪ੍ਰਿਯੰਕਾ ਇੰਨੀ ਪੀੜ ਨਾਲ ਚੱਲਦਿਆਂ ਹੋਇਆਂ ਮਰ ਜਾਂਦੀ। ਮਤਲਬ ਸੋਚ ਕੇ ਵੀ ਡਰ ਲੱਗਦਾ ਹੈ ਕਿ ਕੋਈ ਇਨਸਾਨ ਬਿਲਕੁਲ ਠੀਕ ਹੈ, ਸਹੀ ਸਲਾਮਤ ਹੈ, ਹੱਸ ਖੇਡ ਰਿਹਾ ਹੈ, ਇੱਕੋ ਦਮ ਕੋਈ ਬਿਮਾਰੀ ਆਉਂਦੀ ਹੈ ਤੇ ਉਸ ਨੂੰ ਲੈ ਕੇ ਚਲੀ ਜਾਂਦੀ ਹੈ। ਪ੍ਰਿਯੰਕਾ ਦੀ ਤੇਰ੍ਹਵੀਂ ਤੋਂ ਪਹਿਲਾਂ ਉਸ ਦੀ ਮਾਂ ਅਨੀਤਾ ਸ਼ਰਮਾ ਦੀ ਤਬੀਅਤ ਖਰਾਬ ਹੋਣ ਲੱਗੀ। ਉਹਨਾਂ ਨੂੰ ਉਸੇ ਤਰ੍ਹਾਂ ਪੈਰਾਂ 'ਚ ਪੇਨ ਹੋਇਆ, ਫਿਰ ਢਿੱਡ 'ਚ, ਜਿਸ ਤਰ੍ਹਾਂ ਪ੍ਰਿਯੰਕਾ ਨੂੰ ਹੋਇਆ ਸੀ। ਹੋਰ ਵੀ ਹੈਰਾਨੀ ਇਹ ਜਾਣ ਕੇ ਹੁੰਦੀ ਹੈ ਕਿ ਪ੍ਰਿਯੰਕਾ ਦੇ ਪਿਤਾ ਦਵਿੰਦਰ ਸ਼ਰਮਾ ਨੂੰ ਵੀ ਉਸੇ ਤਰ੍ਹਾਂ ਦਰਦ ਸ਼ੁਰੂ ਹੋ ਗਿਆ। ਉਹਨਾਂ ਦੇ ਵਾਲ ਵੀ ਝੜਨ ਲੱਗੇ। ਸਭ ਕੁਝ ਉਹੀ ਸੀ ਜੋ ਪ੍ਰਿਯੰਕਾ ਨਾਲ ਹੋਇਆ ਸੀ, ਜਿਵੇਂ ਘਰ 'ਚ ਹੀ ਕੋਈ ਇਨਫੈਕਸ਼ਨ ਫੈਲ ਗਿਆ ਹੋਵੇ। ਹੁਣ ਘਰ 'ਚ ਕੰਮ ਕਰਨ ਵਾਲੀ ਮੇਡ ਨੂੰ ਵੀ ਸੇਮ ਸਿੰਪਟਮਸ ਆ ਗਏ। ਸੋ ਪ੍ਰਿਯੰਕਾ ਦੇ ਫਾਦਰ ਦਵਿੰਦਰ ਸ਼ਰਮਾ, ਮਦਰ ਅਨੀਤਾ ਸ਼ਰਮਾ ਤੇ ਮੇਡ ਨੂੰ, ਤਿੰਨਾਂ ਨੂੰ ਹਸਪੀਟਲ ਦਾਖਲ ਹੋਣਾ ਪਿਆ। ਮਾਂ ਅਨੀਤਾ ਦੀ ਤਬੀਅਤ ਸਭ ਤੋਂ ਜ਼ਿਆਦਾ ਖਰਾਬ ਹੋ ਰਹੀ ਸੀ। ਉਸ ਵਕਤ ਇਹ ਸਾਰੇ Delhi ਦੇ ਸਰ ਗੰਗਾ ਰਾਮ ਹਸਪਤਾਲ 'ਚ ਐਡਮਿਟ ਸਨ। ਇਸ ਪਰਿਵਾਰ ਦੀ ਵੱਡੀ ਬੇਟੀ ਦਿਵਿਆ ਪ੍ਰਿਯੰਕਾ ਦੇ ਬਿਮਾਰ ਹੋਣ ਤੋਂ ਇੱਕ ਦਿਨ ਪਹਿਲਾਂ ਹੀ ਆਪਣੇ ਸਹੁਰੇ ਘਰ ਵਾਪਸ ਆਈ ਸੀ। ਉਹ ਕੁਝ ਦਿਨ ਪਹਿਲਾਂ ਦੋਵੇਂ ਆਪਣੇ ਨਿਆਣਿਆਂ ਦੇ ਨਾਲ ਪੇਕੇ ਰਹਿਣ ਲਈ ਆਈ ਹੋਈ ਸੀ, ਪਰ ਦਿਵਿਆ ਦੇ ਵਾਪਸ ਜਾਣ ਦੇ ਇੱਕ ਮਹੀਨੇ ਦੇ ਅੰਦਰ ਆ ਕੁਝ ਹੋ ਗਿਆ ਸੀ। ਜਿਸ ਤਰ੍ਹਾਂ ਪਹਿਲੇ ਹਸਪੀਟਲ ਨੂੰ ਸਮਝ ਨਹੀਂ ਆਈ ਸੀ ਪ੍ਰਿਯੰਕਾ ਦੀ ਬਿਮਾਰੀ ਦੀ, ਉਸੇ ਤਰ੍ਹਾਂ ਸਰ ਗੰਗਾ ਰਾਮ ਹਸਪੀਟਲ ਜਿੱਥੇ ਪ੍ਰਿਯੰਕਾ ਦੇ ਮਾਪਿਓ ਐਡਮਿਟ ਸਨ ਇਸ ਵੇਲੇ, ਉਹ ਵੀ ਕਨਫਿਊਜ਼ ਸਨ ਕਿ ਹੋਇਆ ਕੀ ਹੈ, ਰਿਪੋਰਟਸ ਨਾਰਮਲ ਤੇ ਸਿੰਪਟਮਸ ਬਦਤਰ।
ਡਾਕਟਰਸ ਕਲੂਲੈਸ ਸਨ। ਦਵਿੰਦਰ ਜੀ ਤੇ ਮੇਡ ਤਾਂ ਰਿਕਵਰ ਹੋਏ, ਪਰ ਅਨੀਤਾ ਜੀ ਦੀ ਹਾਲਤ 'ਚ ਕੁਝ ਸੁਧਾਰ ਨਹੀਂ ਸੀ, ਉਲਟਾ ਵਿਗੜਦੀ ਜਾ ਰਹੀ ਸੀ। ਚਾਰ ਮਾਰਚ ਦੋ ਹਜ਼ਾਰ ਇੱਕੀ ਨੂੰ ਦਵਿੰਦਰ ਸ਼ਰਮਾ ਨੂੰ ਉਹਨਾਂ ਦੇ ਜਵਾਈ ਯਾਨੀ ਦਿਵਿਆ ਦੇ ਪਤੀ ਵਰੁਣ ਅਰੋੜਾ ਦੀ ਕਾਲ ਆਈ ਕਿ ਦਿਵਿਆ ਦੀ ਤਬੀਅਤ ਬਹੁਤ ਖਰਾਬ ਹੈ। ਦਵਿੰਦਰ ਜੀ ਨੇ ਦੇਖਿਆ ਤਾਂ ਦਿਵਿਆ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਸੀ। ਉਹ ਡਰ ਗਏ। ਹੁਣੇ ਵੀਹ ਦਿਨ ਪਹਿਲਾਂ ਹੀ ਤਾਂ ਛੋਟੀ ਬੇਟੀ ਗਵਾਈ ਹੈ, ਪਤਨੀ ਜ਼ਿੰਦਗੀ ਮੌਤ ਦਰਮਿਆਨ ਝੂਲ ਰਹੀ ਹੈ ਤੇ ਹੁਣ ਦਿਵਿਆ ਦੀ ਵੀ ਹਾਲਤ ਖਰਾਬ। ਆਖਰ ਇਹ ਹੋ ਕੀ ਰਿਹਾ ਸੀ? ਜਿਵੇਂ ਕਿਸੇ ਨੇ ਕੋਈ ਸ਼ਰਾਪ ਹੀ ਦੇ ਦਿੱਤਾ ਹੋਵੇ ਪਰਿਵਾਰ ਨੂੰ। ਦਿਵਿਆ ਨੂੰ ਵੀ ਜਲਦੀ ਨਾਲ ਸਰ ਗੰਗਾ ਰਾਮ ਹਸਪਤਾਲ ਐਡਮਿਟ ਕਰਾਇਆ ਗਿਆ, ਪਰ ਛੇ ਮਾਰਚ ਨੂੰ ਦੋ ਦਿਨ ਬਾਅਦ ਹੀ ਦਿਵਿਆ ਕੋਮਾ ਵਿੱਚ ਚਲੀ ਗਈ। ਇਹ ਕੋਈ ਆਮ ਜਿਹੀ ਇਨਫੈਕਸ਼ਨ ਦਾ ਕੇਸ ਨਹੀਂ ਸੀ, ਇਹ ਕੋਈ ਵੱਡਾ ਖਤਰਾ ਲੱਗ ਰਿਹਾ ਸੀ। ਇਹ ਗੱਲ ਵੱਡੇ ਡਾਕਟਰਾਂ ਨੂੰ ਵੀ ਸਮਝ ਆ ਰਹੀ ਸੀ, ਕਿਉਂਕਿ ਸਭ ਮੈਡੀਕਲ ਇਨਵੈਸਟੀਗੇਸ਼ਨ ਤਾਂ ਕਰ ਲਈ ਸੀ, ਸਭ ਨਾਰਮਲ ਹੀ ਸੀ, ਪਰ ਫਿਰ ਵੀ ਇਸ ਕੰਡੀਸ਼ਨ ਦਾ ਕੀ ਕਾਰਨ ਹੋ ਸਕਦਾ ਸੀ? ਚੌਦਾਂ ਮਾਰਚ ਦੋ ਹਜ਼ਾਰ ਇੱਕੀ ਨੂੰ ਸਰ ਗੰਗਾ ਰਾਮ ਹਸਪਤਾਲ ਦੇ ਮੈਡੀਕਲ ਦੇ ਡਾਇਰੈਕਟਰ ਬ੍ਰਿਗੇਡੀਅਰ ਕਟੋਚ ਨੇ ਸਭ ਦਾ ਹੈਵੀ ਮੈਟਲ ਟੈਸਟ ਕਰਾਇਆ ਤੇ ਜਦੋਂ ਰਿਜ਼ਲਟਸ ਆਏ ਤਾਂ ਉਹ ਸਾਹਮਣੇ ਆਇਆ ਜਿਸ ਨੂੰ ਦੇਖ ਕੇ ਇਹ ਪਰਿਵਾਰ ਹੀ ਨਹੀਂ, ਪੂਰੇ ਦੇਸ਼ 'ਚ ਖਲਬਲੀ ਮਚ ਗਈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ। ਇਸ ਕੇਸ 'ਚ ਅੱਗੇ ਜਾਣ ਤੋਂ ਪਹਿਲਾਂ ਤੁਸੀਂ ਥੈਲੀਅਮ ਬਾਰੇ ਜਾਣ ਲਓ। ਇਹ ਇੱਕ tasteless, odourless, colourless heavy metal ਹੁੰਦਾ ਹੈ, ਪਰ ਇਹ ਇੰਨਾ ਜ਼ਿਆਦਾ ਘਾਤਕ ਜ਼ਹਿਰ ਹੈ ਕਿ ਅਜਿਹਾ ਕਿਹਾ ਜਾਂਦਾ ਹੈ ਕਿ ਇਰਾਕ ਦੇ ਸੱਦਾਮ ਹੁਸੈਨ ਤੋਂ ਲੈ ਕੇ ਰਸ਼ੀਆ ਦੇ ਪੁਤਿਨ ਤੱਕ ਨੇ ਇਸ ਜ਼ਹਿਰ ਦੀ ਵਰਤੋਂ ਆਪਣੇ ਦੁਸ਼ਮਣਾਂ ਦਾ ਸਫਾਇਆ ਕਰਨ ਲਈ ਕੀਤੀ, ਬੜੀ ਸਫਾਈ ਦੇ ਨਾਲ, ਕਿ ਮੌਤ ਵੀ ਹੋ ਜਾਏ ਤੇ ਰੌਲਾ ਵੀ ਨਾ ਪਏ। ਤੇ ਇਹੀ ਥੈਲੀਅਮ ਸਲਫੇਟ ਅਨੀਤਾ ਤੇ ਦਿਵਿਆ ਦੇ ਅੰਦਰ ਖਾਸੀ ਕੁਆਂਟੀਟੀ 'ਚ ਮਿਲਿਆ, ਮਤਲਬ ਬਹੁਤ ਜ਼ਿਆਦਾ ਹੀ ਮਾਤਰਾ ਦੇ ਵਿੱਚ। ਇਸੇ ਕਾਰਨ ਟੈਸਟ ਦੇ ਹਫਤੇ ਬਾਅਦ ਹੀ ਇੱਕੀ ਮਾਰਚ ਨੂੰ ਦੋ ਹਜ਼ਾਰ ਇੱਕੀ ਨੂੰ ਅਨੀਤਾ ਜੀ ਨੇ ਵੀ ਦਮ ਤੋੜ ਦਿੱਤਾ। ਦਵਿੰਦਰ ਸ਼ਰਮਾ ਤਾਂ ਹੁਣ ਬਿਲਕੁਲ ਇਕੱਲੇ ਰਹਿ ਗਏ ਸਨ। ਉਹਨਾਂ ਦਾ ਹੱਸਦਾ ਵਸਦਾ ਪਰਿਵਾਰ ਉੱਜੜ ਚੁੱਕਾ ਸੀ। ਬਸ ਦਿਵਿਆ ਬਚੀ ਸੀ, ਪਰ ਪਤਾ ਨਹੀਂ ਕਿ ਉਹ ਬਚ ਪਾਏਗੀ ਜਾਂ ਨਹੀਂ। ਅਨੀਤਾ ਜੀ ਦੀ ਮੌਤ ਦੇ ਅਗਲੇ ਹੀ ਦਿਨ ਯਾਨੀ ਬਾਈ ਮਾਰਚ ਨੂੰ ਡਾਕਟਰ ਕਟੋਚ ਨੇ ਆਪਣੇ ਇੱਕ ਡਿਟੇਲ ਰਿਪੋਰਟ 'ਚ ਮੈਂਸ਼ਨ ਕੀਤਾ ਕਿ ਇਹਨਾਂ ਸਭ ਨੂੰ, ਇਨਕਲੂਡਿੰਗ ਪ੍ਰਿਯੰਕਾ, ਇਹਨਾਂ ਨੂੰ ਥੈਲੀਅਮ ਸਲਫੇਟ ਦਿੱਤਾ ਗਿਆ ਸੀ। ਹੁਣ ਕੌਣ ਦੇਗਾ ਥੈਲੀਅਮ ਸਲਫੇਟ ਟੱਬਰ ਨੂੰ? ਸਾਰੇ ਘਰ ਦੇ ਲੋਕ ਨੇ ਤੇ ਘਰ ਦੇ ਲੋਕ ਵੀ ਮਰ ਗਏ ਸਾਰੇ, ਬਸ ਦਿਵਿਆ ਹੈ, ਉਹ ਵੀ ਜ਼ਿੰਦਗੀ ਮੌਤ ਵਿਚਕਾਰ ਝੂਲ ਰਹੀ ਹੈ। ਮੇਡ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ ਕਿਉਂਕਿ ਉਹ ਆਪ ਹੀ ਔਖੀ ਬਚੀ ਹੈ। ਪਲੱਸ ਥੈਲੀਅਮ ਸਲਫੇਟ ਤੇ ਸਰਕਾਰ ਨੇ ਬੈਨ ਲਾਇਆ ਹੋਇਆ, ਇਹ ਕਿਸੇ ਕੈਮਿਸਟ ਤੇ, ਮੈਡੀਕਲ ਸਟੋਰ ਤੇ ਜਾਂ ਕਿਸੇ ਵੀ ਸਟੋਰ ਤੇ ਨਹੀਂ ਮਿਲ ਸਕਦਾ। ਫਿਰ ਕਿਵੇਂ ਇਹਨਾਂ ਸਭ ਦੀ ਬਾਡੀ ਦੇ ਅੰਦਰ ਥੈਲੀਅਮ ਸਲਫੇਟ ਪਾਇਆ ਗਿਆ? ਹੁਣ ਦਵਿੰਦਰ ਸ਼ਰਮਾ ਸੋਚਦੇ ਰਹੇ ਕਿ ਕੌਣ ਹੈ ਜੋ ਅਜਿਹਾ ਕਰ ਸਕਦਾ ਹੈ, ਕੋਈ ਦੁਸ਼ਮਣ ਵੀ ਨਹੀਂ ਹੈ। ਸੋਚਦਿਆਂ ਸੋਚਦਿਆਂ ਦਵਿੰਦਰ ਜੀ ਉਸ ਦਿਨ ਚ ਗਏ ਜਦੋਂ ਪ੍ਰਿਯੰਕਾ ਦੀ ਤਬੀਅਤ ਖਰਾਬ ਹੋਈ ਸੀ। ਫਿਰ ਸੋਚਿਓ ਉਸ ਤੋਂ ਇੱਕ ਦਿਨ ਪਹਿਲਾਂ ਦਾ, ਉਹ ਦੁਪਹਿਰ ਦਾ ਵਕਤ ਸੀ, ਇਕੱਤੀ ਜਨਵਰੀ ਦੋ ਹਜ਼ਾਰ ਇੱਕੀ, Delhi ਦਾ ਇੰਦਰਪੁਰੀ।
ਜਿੱਥੇ ਦਿਵਿਆ ਆਪਣੇ ਦੋ ਬੱਚਿਆਂ ਦੇ ਨਾਲ ਪੇਕੇ ਰੁਕੀ ਹੋਈ ਸੀ। ਉਦੋਂ ਹੀ ਦੁਪਹਿਰੇ ਉਸ ਦਾ ਪਤੀ ਵਰੁਣ ਅਰੋੜਾ ਘਰ ਆਉਂਦਾ ਹੈ। ਸਾਰੇ ਉਸ ਨੂੰ ਵੇਖ ਕੇ ਹੈਰਾਨ ਹੋ ਜਾਂਦੇ ਨੇ ਤੇ ਹੈਰਾਨ ਹੋਣ ਦਾ ਰੀਜ਼ਨ ਇਹ ਹੁੰਦਾ ਹੈ ਕਿ ਵਰੁਣ ਰੇਅਰ ਹੀ ਆਪਣੇ ਸਹੁਰੇ ਆਉਂਦਾ ਹੈ, ਉਦਾਂ ਕਦੀ ਆਉਂਦਾ ਹੀ ਨਹੀਂ। ਉਹ ਆਪਣੇ ਨਾਲ ਫਿਸ਼ ਵੀ ਕੁੱਕ ਕਰਕੇ ਲੈ ਕੇ ਆਇਆ। ਉਸਨੇ ਦੱਸਿਆ ਕਿ ਉਸਨੇ ਸਭ ਦੇ ਲਈ ਇਹ ਖੁਦ ਕੁੱਕ ਕੀਤੀ ਹੈ। ਸਭ ਹੈਰਾਨ ਤਾਂ ਸੀ ਕਿ ਵਰੁਣ ਇੱਦਾਂ ਕਿੱਦਾਂ ਬਦਲ ਗਿਆ ਨਾ, ਵਰਨਾ ਉਸਦਾ ਬਿਹੇਵੀਅਰ ਤਾਂ ਬਾਹਲਾ ਹੀ ਕੋਲਡ ਰਹਿੰਦਾ, ਗੁੱਸੇ ਵਾਲਾ। ਪਰ ਫਿਰ ਵੀ ਸਾਰੇ ਖੁਸ਼ ਸਨ ਕਿ ਦੇਰ ਆਏ ਦਰੁਸਤ ਆਏ। ਵਰੁਣ ਨੇ ਫਿਸ਼ ਸਰਵ ਕੀਤੀ ਤੇ ਸਭ ਨੇ ਬੜੇ ਚਾਅ ਨਾਲ ਖਾਧੀ। ਪ੍ਰਿਯੰਕਾ ਘਰ ਸੀ ਨਹੀਂ। ਜਦੋਂ ਸ਼ਾਮ ਨੂੰ ਉਹ ਘਰੇ ਆਈ ਤਾਂ ਵਰੁਣ ਨੇ ਉਸ ਨੂੰ ਵੀ ਫਿਸ਼ ਦੇ ਦੋ ਵੱਡੇ ਪੀਸਿਸ ਸਰਵ ਕੀਤੇ। ਦੇਰ ਸ਼ਾਮ ਵਰੁਣ ਆਪਣੀ ਫੈਮਿਲੀ ਦਿਵਿਆ ਤੇ ਬੱਚਿਆਂ ਨੂੰ ਲੈ ਕੇ ਆਪਣੇ ਘਰ ਗ੍ਰੇਟਰ ਕੈਲਾਸ਼ ਵਾਪਸ ਆ ਗਿਆ। ਦਵਿੰਦਰ ਜੀ ਨੂੰ ਇਹ ਵੀ ਯਾਦ ਆਇਆ ਕਿ ਵਰੁਣ ਨੇ ਫਿਸ਼ ਨਹੀਂ ਸੀ ਖਾਧੀ ਤੇ ਜਦੋਂ ਵਰੁਣ ਨੂੰ ਖਾਣ ਲਈ ਇਨਸਿਸਟ ਕੀਤਾ ਤਾਂ ਵਰੁਣ ਨੇ ਕਿਹਾ ਸੀ ਕਿ ਉਹ ਇੱਕ ਲਾਫਟਰ ਸ਼ੋਅ 'ਚ ਗਿਆ ਸੀ ਤੇ ਉੱਥੇ ਹੱਸ-ਹੱਸ ਕੇ ਉਸਦੇ ਜੌਜ਼ ਦਰਦ ਕਰ ਰਹੇ ਨੇ। ਇੱਕ ਹੋਰ ਵੀ ਅਜੀਬ ਗੱਲ ਲੱਗੀ ਕਿ ਜੋ ਇਨਸਾਨ ਕਦੀ ਆਇਆ ਨਾ ਹੋਵੇ, ਉਹ ਪ੍ਰਿਯੰਕਾ ਦੇ ਆਉਣ ਤੱਕ ਰੁਕੇ ਤੇ ਉਸ ਨੂੰ ਆਉਂਦਿਆਂ ਹੀ ਫਿਸ਼ ਸਰਵ ਵੀ ਕਰੇ। ਤੇ ਬੱਚਿਆਂ ਨੂੰ ਵਰੁਣ ਨੇ ਹੀ ਦੁੱਧ ਪਿਆ ਦਿੱਤਾ ਸੀ ਪਹਿਲਾਂ ਹੀ, ਤਾਂ ਕਿ ਬੱਚੇ ਬਾਅਦ 'ਚ ਫਿਸ਼ ਨਾ ਖਾ ਸਕਣ। ਤੇ ਇਸ ਤੋਂ ਅਗਲੇ ਦਿਨ ਤੋਂ ਹੀ ਸਭ ਦੀ ਤਬੀਅਤ ਖਰਾਬ ਹੋਣਾ ਸ਼ੁਰੂ ਹੋਇਆ। ਪ੍ਰਿਯੰਕਾ ਨੇ ਫਿਸ਼ ਦੇ ਸਭ ਤੋਂ ਵੱਡੇ ਪੀਸਸ ਖਾਧੇ ਸਨ। ਦਵਿੰਦਰ ਜੀ ਦੇ ਦਿਮਾਗ 'ਚ ਇਸ ਪੁਆਇੰਟ ਤੇ ਆ ਕੇ ਸ਼ਾਇਦ ਸਭ ਕਲੀਅਰ ਹੋਣ ਲੱਗਾ ਸੀ। Varun ਅਰੋੜਾ ਇੱਕ ਕਾਫੀ ਹਾਈ ਫਾਈ ਫੈਮਿਲੀ ਤੋਂ ਸੀ, ਮਤਲਬ ਅਮੀਰ ਸੀ ਕਾਫੀ। ਉਸ ਦਾ ਆਲੀਸ਼ਾਨ ਘਰ ਸੀ ਜੀਕੇ, ਉਸ ਦਾ ਪ੍ਰਾਪਰਟੀ ਦਾ ਵੱਡਾ ਬਿਜ਼ਨਸ ਸੀ। ਰੈਂਟਲ ਇਨਕਮ ਹੀ ਉਸ ਦੀ ਚਾਰ ਲੱਖ ਦੇ ਕਰੀਬ ਦੱਸੀ ਜਾਂਦੀ ਹੈ। ਇੰਦਰਪੁਰੀ ਪੁਲਿਸ ਸਟੇਸ਼ਨ 'ਚ ਵਰੁਣ ਖਿਲਾਫ ਐਫ ਆਈ ਆਰ ਦਾਖਲ ਕੀਤੀ ਗਈ ਤੇ ਚੌਵੀ ਮਾਰਚ ਦੋ ਹਜ਼ਾਰ ਇੱਕੀ ਨੂੰ ਪੁਲਿਸ ਨੇ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਇਨਵੈਸਟੀਗੇਸ਼ਨ ਸ਼ੁਰੂ ਹੋਈ। ਦਵਿੰਦਰ ਜੀ ਦੇ ਘਰੋਂ ਵੀ ਥੈਲੀਅਮ ਸਲਫੇਟ ਦੇ ਟ੍ਰੇਸਸ ਮਿਲੇ। ਮੈਡੀਕਲ ਰਿਪੋਰਟ 'ਚ ਤਾਂ ਪਹਿਲਾਂ ਹੀ ਗੱਲ ਸਾਹਮਣੇ ਆ ਚੁੱਕੀ ਸੀ। ਪੁਲਿਸ ਨੇ ਵਰੁਣ ਦਾ ਫੋਨ ਤੇ ਲੈਪਟਾਪ ਜ਼ਬਤ ਕਰਕੇ ਐਕਸਟਰਾ ਮੈਰਿਟਲ ਦਾ ਐਂਗਲ ਪਤਾ ਲਾਉਣ ਦੀ ਕੋਸ਼ਿਸ਼ ਕੀਤੀ। ਵਰੁਣ ਨੇ ਆਪਣੀ ਹਿਸਟਰੀ ਪਹਿਲਾਂ ਹੀ ਡਿਲੀਟ ਕੀਤੀ ਹੋਈ ਸੀ, ਪਰ ਪੁਲਿਸ ਆਪਣੀ ਆਈ ਤੇ ਆ ਜਾਏ ਤਾਂ ਫਿਰ ਕੀ ਨਹੀਂ ਕਰ ਸਕਦੀ ਨਾ। ਪੁਲਿਸ ਨੇ ਈਜ਼ੀਲੀ ਰਿਟਰੀਵ ਕੀਤਾ ਸਭ। ਉਸ 'ਚ ਪੁਲਿਸ ਨੇ ਦੇਖਿਆ ਕਿ ਵਰੁਣ ਨੇ ਸਰਚ ਕੀਤਾ ਹੋਇਆ ਹੈ how to make someone very sick, ਕਿਸੇ ਨੂੰ ਬਹੁਤ ਬਿਮਾਰ ਕਰਨ ਦਾ ਕੀ ਤਰੀਕਾ ਹੈ। ਵਰੁਣ ਦੇ ਘਰੋਂ ਵੀ ਥੋੜਾ ਜਿਹਾ ਥੈਲੀਅਮ ਸਲਫੇਟ ਬਰਾਮਦ ਹੋਇਆ। ਹੁਣ ਸਵਾਲ ਇਹ ਸੀ ਕਿ ਥੈਲੀਅਮ ਵਰਗਾ ਇੰਨਾ ਹਾਈ ਮੈਟਲ ਇਸ ਦੇ ਹੱਥ ਲੱਗਾ ਕਿੱਦਾਂ, ਕਿਉਂਕਿ ਇਹ ਹੁਣ ਇੰਡਸਟਰੀਅਲ ਯੂਜ਼ ਲਈ ਹੀ ਇਸਤੇਮਾਲ ਹੁੰਦਾ ਹੈ, ਉਹ ਵੀ ਪ੍ਰੋਪਰ ਪਰਮਿਸ਼ਨਸ ਤੇ ਲਾਇਸੈਂਸਸ ਦੇ ਨਾਲ, ਵਰਨਾ ਇਹ ਪੂਰੀ ਤਰ੍ਹਾਂ ਬੈਨ ਹੈ, ਪੂਰੀ ਤਰ੍ਹਾਂ ਬੈਨ। ਹੁਣ ਵਰੁਣ ਭੋਲਾ ਥੋੜੀ ਸੀ, ਰਾਦਰ ਬਹੁਤ ਸ਼ਾਤਰ ਸੀ। ਉਸ ਨੂੰ ਪਤਾ ਸੀ ਕਿ ਥੈਲੀਅਮ ਇਦਾਂ ਹੀ ਥੋੜੀ ਮਿਲ ਜੂ, ਸੋ ਉਹਨੇ ਪ੍ਰੋਪਰ ਪਲਾਨਿੰਗ ਕਰ ਰੱਖੀ ਸੀ। ਉਸਨੇ ਆਪਣੇ ਸਹੁਰੇ ਦਵਿੰਦਰ ਸ਼ਰਮਾ ਦੇ ਭਰਾ ਸੁਰੇਸ਼ ਮੋਹਨ ਸ਼ਰਮਾ, ਜਿਨ੍ਹਾਂ ਦੀ ਇੱਕ ਹੋਮਿਓਪੈਥੀ ਕੰਪਨੀ ਹੈ, ਉਹਨਾਂ ਦੇ ਨਾਂ ਤੇ ਨਕਲੀ ਪੇਪਰਸ ਤਿਆਰ ਕੀਤੇ। ਪੰਚਕੁਲਾ ਦੀ ਇੱਕ ਫਾਰਮਾ ਕੰਪਨੀ ਤੋਂ ਪੱਚੀ ਗ੍ਰਾਮ ਥੈਲੀਅਮ ਸਲਫੇਟ ਦਾ ਆਰਡਰ ਪਲੇਸ ਕੀਤਾ।
ਹੁਣ ਉਹਨਾਂ ਨੇ ਤੇ ਇਸ ਨੂੰ ਨਾਰਮਲ ਆਰਡਰ ਸਮਝਿਆ, ਸੋ ਭੇਜਤਾ ਆਰਡਰ। ਇਸ ਆਰਡਰ ਦੀ ਪੇਮੈਂਟ I M P S ਦੇ ਥਰੂ ਆਪਣੀ ਮਾਂ ਜੀਆ ਅਰੋੜਾ ਦੇ ਅਕਾਊਂਟ ਤੋਂ ਕੀਤੀ ਸੀ ਤੇ ਉਹਨਾਂ ਦੇ ਅਕਾਊਂਟ 'ਚ ਵਰੁਣ ਅਰੋੜਾ ਦਾ ਨੰਬਰ ਰਜਿਸਟਰਡ ਵੀ ਸੀ। ਬਾਈ ਹਜ਼ਾਰ ਇੱਕ ਸੌ ਇਕੱਤੀ ਦੀ ਇੱਕ ਪੇਮੈਂਟ ਅਠਾਰਾਂ ਦਸੰਬਰ ਦੋ ਹਜ਼ਾਰ ਵੀਹ ਨੂੰ, ਯਾਨੀ Fish Curry ਵਾਲੇ ਇਨਸੀਡੈਂਟ ਤੋਂ ਆਲਮੋਸਟ ਵਨ ਐਂਡ ਹਾਫ ਮੰਥਸ ਪਹਿਲੇ, ਤੇ ਦੂਜੀ ਪੇਮੈਂਟ ਤੇਰਾਂ ਹਜ਼ਾਰ ਚਾਰ ਸੌ ਚਾਲੀ ਦੀ ਇੱਕ ਮਾਰਚ ਦੋ ਹਜ਼ਾਰ ਇੱਕੀ ਨੂੰ, ਯਾਨੀ ਦਿਵਿਆ ਦੀ ਤਬੀਅਤ ਖਰਾਬ ਹੋਣ ਤੋਂ ਮਹਿਜ਼ ਤਿੰਨ ਦਿਨ ਪਹਿਲਾਂ ਕੀਤੀ ਗਈ ਸੀ। ਵਰੁਣ ਬਹੁਤ ਸ਼ਾਤਿਰ ਸੀ। ਉਸਨੇ ਥੈਲੀਅਮ ਦੀ ਆਰਡਰ ਦੀ ਡਿਲੀਵਰੀ ਆਪਣੇ ਘਰ ਨਹੀਂ ਬਲਕਿ ਗੁਰੂਗ੍ਰਾਮ 'ਚ ਰਹਿੰਦੇ ਆਪਣੇ ਮਾਮੇ ਦੇ ਘਰ ਕਰਾਈ। ਪੁਲਿਸ ਨੂੰ ਇਹ ਗੱਲ ਕਨਫਰਮ ਹੋ ਗਈ ਕੁਰੀਅਰ ਵਾਲਿਆਂ ਤੋਂ ਤੇ ਵਾਚਮੈਨ ਟੀਟੂ ਤੋਂ। ਮਾਮੇ ਨੂੰ ਵੀ ਨਹੀਂ ਤੇ ਵਾਚਮੈਨ ਟੀਟੂ ਨੂੰ ਵੀ ਨਹੀਂ ਪਤਾ ਸੀ ਕਿ ਉਸ ਪਾਰਸਲ 'ਚ ਕੀ ਹੈ। ਹੁਣ ਵਰੁਣ ਨੇ ਆਪਣਾ ਗੁਨਾਹ ਪੁਲਿਸ ਅੱਗੇ ਕਬੂਲ ਤਾਂ ਕਰ ਲਿਆ ਸੀ, ਪਰ ਇਹਨਾਂ ਮਰਡਰਸ ਕਰਨ ਪਿੱਛੇ ਦੀ ਵਜ੍ਹਾ ਝੂਠੀ ਦੱਸੀ। ਉਹ ਕਹਿਣ ਲੱਗਾ ਕਿ ਉਸਦੇ ਸਹੁਰੇ ਵਾਲੇ ਉਸ ਨੂੰ ਗੱਲ-ਗੱਲ ਤੇ ਜ਼ਲੀਲ ਕਰਦੇ ਸਨ, ਉਸ ਨੂੰ ਫੁਕਰਾ ਕਹਿੰਦੇ ਸਨ ਕਿਉਂਕਿ ਉਸ ਦਾ ਪ੍ਰਾਪਰਟੀ ਦਾ ਬਿਜ਼ਨਸ ਸਹੀ ਨਹੀਂ ਸੀ ਚੱਲ ਰਿਹਾ। ਪਰ ਇਹ ਕਾਰਨ ਗਲਤ ਸੀ। ਅਸਲੀ ਕਾਰਨ ਤਾਂ ਇਹ ਮਾਂ ਪੁੱਤ ਹੀ ਸਨ। ਵੱਡੀ ਬੇਟੀ ਦਿਵਿਆ ਦਾ ਵਿਆਹ ਅਠਾਈ ਫਰਵਰੀ ਦੋ ਹਜ਼ਾਰ ਨੌਂ ਨੂੰ ਵਰੁਣ ਅਰੋੜਾ ਨਾਲ ਹੋਇਆ ਸੀ। ਦਿਵਿਆ ਕਨਸੀਵ ਨਹੀਂ ਕਰ ਪਾ ਰਹੀ ਸੀ, ਇਸ ਕਰਕੇ ਕਾਫੀ ਟੈਨਸ਼ਨ ਸੀ ਇਹਨਾਂ ਦੋਵਾਂ 'ਚ ਤੇ ਘਰ 'ਚ ਵੀ। ਇਹ ਲੋਕ ਆਈ ਵੀ ਐਫ ਦੀ ਆਪਸ਼ਨ ਦੇਖਣ ਗਏ। ਇਹਨਾਂ ਨੇ ਆਈ ਵੀ ਐਫ ਦਾ ਸਹਾਰਾ ਲਿਆ। ਆਈ ਵੀ ਐਫ ਨਾਲ ਦੋ ਜੁੜਵਾ ਬੱਚੇ ਪੈਦਾ ਹੋਏ, ਜਿਨ੍ਹਾਂ ਵਿੱਚ ਇੱਕ ਲੜਕਾ ਹੈ ਤੇ ਇੱਕ ਲੜਕੀ। ਸਾਰੇ ਪਾਸੇ ਹੁਣ ਖੁਸ਼ੀਆਂ ਸਨ, ਪੈਸਾ ਸੀ, ਸਭ ਸੀ, ਬਸ ਬੱਚਿਆਂ ਦੀ ਕਮੀ ਸੀ, ਉਹ ਵੀ ਰੱਬ ਨੇ ਪੂਰੀ ਕਰਤੀ। ਸੋ ਹਰ ਪਾਸੇ ਬਸ ਚਹਿਕ ਰਹੇ ਸਨ ਲੋਕ। ਵਰੁਣ ਦੇ ਪਿਤਾ ਦੀ ਮੌਤ ਫਰਵਰੀ ਦੋ ਹਜ਼ਾਰ ਵੀਹ ਨੂੰ ਹੋਈ ਸੀ ਤੇ ਉਸ ਦੇ ਤਿੰਨ ਮਹੀਨੇ ਬਾਅਦ ਹੀ ਦਿਵਿਆ ਨੈਚੁਰਲੀ ਕਨਸੀਵ ਕਰ ਗਈ। ਵਰੁਣ ਬਹੁਤ ਖੁਸ਼ ਹੋਇਆ। ਵਰੁਣ ਨੇ ਕਿਹਾ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੇਰੇ ਪਿਤਾ ਵਾਪਸ ਘਰ ਆ ਰਹੇ ਨੇ। ਜਦੋਂ ਵਰੁਣ ਦਿਵਿਆ ਨੂੰ ਲੈ ਕੇ ਡਾਕਟਰ ਦੇ ਕੋਲ ਗਿਆ ਤਾਂ ਡਾਕਟਰ ਨੇ ਕਿਹਾ ਕਿ ਦਿਵਿਆ ਦੀ ਜਾਨ ਨੂੰ ਖਤਰਾ ਹੈ, ਜੇ ਦਿਵਿਆ ਨੇ ਬੱਚੇ ਨੂੰ ਜਨਮ ਦਿੱਤਾ ਤਾਂ ਦਿਵਿਆ ਦੀ ਮੌਤ ਹੋ ਸਕਦੀ ਹੈ। ਦਿਵਿਆ ਨੇ ਵਰੁਣ ਨੂੰ ਕਿਹਾ ਕਿ ਮੇਰੀ ਜਾਨ ਨੂੰ ਖਤਰਾ ਹੈ, ਮੈਂ ਬੱਚਾ ਪੈਦਾ ਨਹੀਂ ਕਰ ਸਕਦੀ। ਇਸ ਤੇ ਵਰੁਣ ਅਤੇ ਉਸ ਦੀ ਮਾਂ ਜੀਆ ਅਰੋੜਾ ਨੇ ਕਾਫੀ ਜ਼ਿਆਦਾ ਝਗੜਾ ਕੀਤਾ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਵਰੁਣ ਦੇ ਪਿਤਾ ਦਾ ਪੁਨਰ ਜਨਮ ਹੈ। ਪਲੱਸ ਜਦੋਂ ਦਿਵਿਆ ਪ੍ਰੈਗਨੈਂਟ ਹੋਈ, ਅਹ ਕਿਸੇ ਡਾਕਟਰ ਨੇ ਜੋ ਡੇਟ ਡਿਲੀਵਰੀ ਦੀ ਦਿੱਤੀ ਸੀ ਉਹ ਵਰੁਣ ਦੇ ਫਾਦਰ ਦਾ ਜਨਮ ਦਿਨ ਸੀ, ਜਿੱਥੋਂ ਵਰੁਣ ਤੇ ਵਰੁਣ ਦੀ ਮਾਂ ਸ਼ੋਰ ਹੋ ਗਏ ਕਿ ਵਰੁਣ ਦੇ ਪਿਤਾ ਜੀ ਹੀ ਘਰ ਦੁਬਾਰਾ ਆਉਣ ਵਾਲੇ ਨੇ। ਅਬੋਰਸ਼ਨ ਦੀ ਗੱਲ ਤੇ ਘਰ ਪੂਰਾ ਕਲੇਸ਼ ਮਚ ਗਿਆ। ਵਰੁਣ ਦਿਵਿਆ ਨਾਲ ਕੁੱਟਮਾਰ ਕਰਨ ਲੱਗਾ, ਮਾਂ ਵੀ ਬਦਤਮੀਜ਼ੀ ਕਰਨ ਲੱਗੀ, ਉਸ ਦੀ ਲਾਈਫ ਹੈਲ ਬਣਾ ਕੇ ਰੱਖ ਦਿੱਤੀ। ਦਿਵਿਆ ਬਹੁਤ ਸਹਿਮ ਗਈ, ਪਰ ਉਹ ਇਹ ਵੀ ਜਾਣਦੀ ਸੀ ਕਿ ਇਸ ਬੱਚੇ ਨਾਲ ਉਸ ਦੀ ਜਾਨ ਨੂੰ ਖਤਰਾ ਹੈ ਤੇ ਜੇ ਉਹਨੂੰ ਕੁਝ ਹੋ ਗਿਆ ਤਾਂ ਪਿੱਛੇ ਉਸ ਦੇ ਦੋਨੋਂ ਬੱਚੇ ਰੁਲ ਜਾਣਗੇ। ਸੋ ਦਿਵਿਆ ਨੇ ਆਪਣੇ ਪੇਰੈਂਟਸ ਨਾਲ ਗੱਲ ਕਰਕੇ ਅਬੋਰਸ਼ਨ ਕਰਾ ਲਿਆ ਅਤੇ ਜਿਸ ਦੇ ਬਾਅਦ ਲਗਾਤਾਰ ਵਰੁਣ ਅਤੇ ਉਸ ਦਾ ਪਰਿਵਾਰ ਦਿਵਿਆ ਨੂੰ ਬੁਰੀ ਤਰ੍ਹਾਂ ਪਰੇਸ਼ਾਨ ਕਰਨ ਲੱਗੇ। ਜਦੋਂ ਇਹ ਪਤਾ ਲੱਗਿਆ ਕਿ ਇਸ 'ਚ ਦਿਵਿਆ ਦੇ ਘਰ ਦੇ ਵੀ ਉਸ ਦੇ ਨਾਲ ਸਨ, ਸੋ ਉਹ ਦਿਵਿਆ ਨੂੰ ਉਸ ਦਾ ਪਰਿਵਾਰ ਖਤਮ ਕਰਨ ਦੀ ਧਮਕੀ ਦੇਣ ਲੱਗਾ।
ਦੋਨੋਂ ਮਾਂ ਪੁੱਤ ਪੂਰੀ ਤਰ੍ਹਾਂ ਪਾਗਲ ਹੋ ਚੁੱਕੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਘਰ ਵਰੁਣ ਦੇ ਪਿਤਾ ਜੀ ਆਉਣ ਵਾਲੇ ਸਨ, ਪਰ ਦਿਵਿਆ ਤੇ ਉਸਦੇ ਪਰਿਵਾਰ ਨੇ ਉਹਨਾਂ ਨੂੰ ਆਉਣ ਤੋਂ ਰੋਕ ਦਿੱਤਾ। ਸੋ ਇਸੇ ਸਨਕ ਤੋਂ ਜਨਮ ਹੋਇਆ ਵਰੁਣ ਦੇ Fish Curry ਵਾਲੇ ਪਲਾਨ ਦਾ, ਤੇ ਥੈਲੀਅਮ ਦੀ ਇਨਸਪੀਰੇਸ਼ਨ ਉਹਨੇ ਸੱਦਾਮ ਹੁਸੈਨ ਤੋਂ ਲਈ। ਕਹਿੰਦੇ ਨੇ ਕਿ ਪਹਿਲਾਂ ਵਰੁਣ ਥੈਲੀਅਮ ਦੀ ਥਾਂ ਤੇ ਮਰਕਰੀ ਜਾਂ ਲੈਡ ਯੂਜ਼ ਕਰਨ ਦੀ ਸੋਚ ਰਿਹਾ ਸੀ। ਉਹ ਈਜ਼ੀਲੀ ਮਿਲ ਵੀ ਜਾਂਦੇ, ਪਰ then ਇਹਨਾਂ ਦੋਵੇਂ ਸਬਸਟੈਂਸਸ ਨਾਲ ਬੰਦਾ ਉਸੇ ਵੇਲੇ ਮਰ ਜਾਂਦਾ ਹੈ। ਇਹ ਸਲੋ ਪੋਇਜ਼ਨਿੰਗ ਦਾ ਕੰਮ ਨਹੀਂ ਕਰਦੇ। ਸੋ ਥੈਲੀਅਮ ਚੁਣਿਆ ਤੇ ਨਾਲੇ ਇਹ ਬਲੱਡ ਟੈਸਟ 'ਚ ਵੀ ਡਿਟੈਕਟ ਨਹੀਂ ਹੁੰਦਾ। ਨੌਂ ਅਪ੍ਰੈਲ ਦੋ ਹਜ਼ਾਰ ਇੱਕੀ, ਜੋ ਵਰੁਣ ਚਾਹੁੰਦਾ ਸੀ ਉਹ ਹੋ ਗਿਆ। ਦਿਵਿਆ ਜੋ ਮੌਤ ਨਾਲ ਲੜ ਰਹੀ ਸੀ, ਇਸ ਦੁਨੀਆ ਤੋਂ ਚਲੀ ਗਈ। ਦੋ ਮਹੀਨੇ ਦੇ ਅੰਦਰ ਦਵਿੰਦਰ ਸ਼ਰਮਾ ਆਪਣਾ ਪੂਰਾ ਪਰਿਵਾਰ ਗਵਾ ਚੁੱਕੇ ਸਨ। ਵਰੁਣ ਅੱਜ ਤਿਹਾੜ ਜੇਲ੍ਹ 'ਚ ਬੰਦ ਹੈ ਤੇ ਕੇਸ ਦੀ ਅਗਲੀ ਡੇਟ ਨੌਂ ਜਨਵਰੀ ਦੋ ਹਜ਼ਾਰ ਪੱਚੀ ਹੈ। ਅਜੇ ਤੱਕ ਇਸ ਕੇਸ ਵਿੱਚ ਕਈ ਤਰੀਕਾਂ ਕਈ ਤਰੀਕਾਂ ਪੈ ਚੁੱਕੀਆਂ ਨੇ। ਵਰੁਣ ਦੀ ਮਾਂ ਜੀਆ ਅਰੋੜਾ ਨੂੰ ਕੋਈ ਸਜ਼ਾ ਨਹੀਂ ਹੋਈ, ਕਿਉਂਕਿ ਉਸ ਖਿਲਾਫ ਡਾਇਰੈਕਟ ਸਾਜ਼ਿਸ਼ ਇਨਵੋਲਵ ਹੋਣ ਦਾ ਕੋਈ ਸਟਰੋਂਗ ਐਵੀਡੈਂਸ ਨਹੀਂ ਮਿਲਿਆ। ਉਮੀਦ ਹੈ ਕਿ ਇਨਸਾਫ ਮਿਲੇਗਾ ਤੇ ਕਾਨੂੰਨ ਤੇ ਸਭ ਦਾ ਵਿਸ਼ਵਾਸ ਬਣਿਆ ਰਹੇਗਾ। ਜੋ ਇਸ ਦੁਨੀਆ 'ਚ ਨਹੀਂ, ਅਸੀਂ ਉਹਨਾਂ ਨੂੰ ਪੂਜਦੇ ਹਾਂ ਤੇ ਜੋ ਸਾਡੇ 'ਚ ਨੇ, ਉਹਨਾਂ ਦੀ ਕਦਰ ਨਹੀਂ ਕਰਦੇ। ਸਮਝ ਤੋਂ ਪਰਦੇ ਜਿੰਨੀ ਜਲਦੀ ਉੱਠ ਜਾਣ ਚੰਗਾ, ਵਰਨਾ ਵਿਸ਼ਵਾਸਘਾਤ ਦੀਆਂ ਖਤਰਨਾਕ ਜਾਨ ਲੈਣ ਵਾਲੀਆਂ ਕਹਾਣੀਆਂ ਹੋਰ ਵੀ ਵੱਧ ਜਾਣਗੀਆਂ। ਵਾਹਿਗੁਰੂ ਸੁਮੱਤ ਬਖਸ਼ੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਫ।